ਔਰ ਇਹ ਵੀ ਆਖਿਆ ਜਦ ਲਗ ਦੁਨੀਆ ਰਹੀ ਹੈ ਨਾਨਕ ਕਿਸ਼ ਸੁਣੀਐ ਕਿਸ਼ ਕਈਐ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਸਰਵੋੱਚ ਤਖਤਾ ਔਰ ਸਮੇ ਸਮੇ ਦੇ ਉਤੇ ਇੱਥੇ ਜਿਹੜੇ ਪੰਥਕ ਫੈਸਲੇ ਹੁੰਦੇ ਆ ਜੇ ਕੋਈ ਸਿੱਖ ਆ ਨਿੱਜੀ ਤੌਰ ਦੇ ਉਤੇ ਜਾਂ ਫਿਰ ਪੰਥਕ ਤੌਰ ਦੇ ਉਤੇ ਗਲਤੀ ਕਰਦਾ ਉਹ ਆਪਣੀ ਭੁੱਲ ਗਲਤੀ ਨੂੰ ਮੰਨਦਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੁੰਦਾ ਤੇ ਸਾਡਾ ਸ਼ਾਨਾਮਤਾ ਇਤਿਹਾਸ ਆ ਕਿ ਜੋ ਸ਼ਰਨ ਆਵੇ ਤੇ ਸੰਕੰਠ ਲਾਏ ਇਹ ਵਿਰਧ ਸ੍ਰੀ ਸੁਆਮੀ ਸੰਦਾ ਇਥੇ ਸੱਚੇ ਪਾਤਸ਼ਾਹ ਦਾ ਇਹ ਸਖਤ ਬਖਸ਼ਾਨ ਦਾ ਬਾਅਦ ਸ਼ਰਤੇ ਕੋਈ ਨਿਮਰਤਾ ਦੇ ਨਾਲ ਝੁਕੇ ਮਾਫੀ ਮੰਗੇ ਗੁਰੂ ਸੰਗਤ ਕੋਲੋਂ ਗੁਰੂ ਗ੍ਰੰਥ ਕੋਲੋਂ ਔਰ ਅੱਗੇ ਤੋਂ ਇਹ ਪ੍ਰਣ ਕਰੇ ਕਿ ਮੈਂ ਉਹ ਗਲਤੀਆਂ ਨਹੀਂ ਕਰਾਂਗਾ ਤਾਂ ਇਥੋਂ ਫੇਰ ਸੱਚੇ ਪਾਤਸ਼ਾਹ ਜਿਹੜੇ ਉਹ ਗਲ ਬਕੜੀ ਦੇ ਵਿੱਚ ਵੀ ਲੈਂਦੇ ਆ ਤੇ ਬਖਸ਼ੇ ਜਾਂਦੇ ਆ ਇਸੇ ਸਬੰਧ ਦੇ ਵਿੱਚ ਹੀ ਅੱਜ ਕਾਫੀ ਜਿਹੜੇ ਮਸਲੇ ਸੀ ਇੱਥੇ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ ਸਵੇਰ ਤੋਂ ਹੀ ਵਿਚਾਰੇ ਗਏ ਵੱਖ-ਵੱਖ ਜਿਹੜੇ ਬੰਦੇ ਪਿਛਲੇ ਲੰਬੇ ਸਮੇਂ ਤੋਂ ਜਿਨ੍ਹਾਂ ਦੇ ਇੱਥੇ ਮਾਮਲੇ ਚੱਲ ਰਹੇ ਸੀ ਉਹ ਇੱਥੇ ਪੇਸ਼ ਹੋਏ ਔਰ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪੇਸ਼ ਹੋਏ ਉਹਨਾਂ ਨੇ ਸੰਗਤ ਕੋਲੋਂ ਮਾਫੀ ਮੰਗੀ ਔਰ ਅੱਜ ਕਈਆਂ ਨੂੰ ਤਨਖਾਹਾਂ ਲੱਗੀਆਂ ਉਹਦੇ ਵਿੱਚ ਜਸਵੰਤ ਸਿੰਘ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਜਿਹੜਾ ਮਾਮਲਾ ਸ਼੍ਰੀ ਨਗਰ ਦਾ ਆਇਆ ਸੀ ਗੁਰੂ ਤੇਗ ਬਹਾਦਰ ਪਾਸ਼ਾ ਦਾ 350 ਸਾਲਾ ਸ਼ਹੀਦੀ ਸਾਕਾ ਪੰਜਾਬ ਸਰਕਾਰ ਨੇ ਜਦੋਂ ਮਨਾਉਣ ਦੀ ਗੱਲ ਕੀਤੀ ਸੀ ਤੇ ਉੱਥੇ ਗੁਰੂ ਦਾ ਅਦਬ ਨਹੀਂ ਹੋਇਆ ਬੇਅਦਬ ਹੋ ਗਏ ਹੀ ਤੋਂ ਅੱਜ ਉਹਨਾਂ ਨੂੰ ਜਸਵੰਤ ਸਿੰਘ ਨੂੰ ਤਨਖਾਹ ਲੱਗੀ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅਮਰitsar ਕਿਉਂਕਿ ਪਿਛਲੇ ਜਿਹੜੇ ਸਿੰਘ ਸਹਿਬਾਨ ਹੀ ਉਹਨਾਂ ਨੇ ਇੱਕ ਆਦੇਸ਼ ਕੀਤਾ ਸੀ ਭਈ ਜਿੰਨਾ ਚਿਰ ਤੱਕ ਗੁਰਬਚਨ ਸਿੰਘ ਹੋਣੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਸਤੰਬਰ 2015 ਦੇ ਸੌਦਾ ਸਾਧ ਨੂੰ ਜਿਹੜੀ ਉਹਦੀ ਮਾਫੀ ਦੀ ਚਿੱਠੀ ਸਦਕਾਰ ਕੀਤੀ ਆ ਉਹ ਸੰਬੰਧੀ ਖੁੱਲੇ ਰੂਪ ਚ ਅਕਾਲ ਤਖਸਾਲ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਇਹਨਾਂ ਤੇ ਰੋਕ ਲਾਈ ਜਾਵੇ ਤੇ ਅੱਜ ਉਹਨਾਂ ਨੇ ਮਾਫੀ ਮੰਗੀ ਆ ਤੇ ਧਾਰਮਿਕ ਸਮਾਗਮਾਂ ਤੇ ਜਿਹੜੀ ਲੱਗੀ ਹੋਈ ਰੋਕ ਸੀ ਅੱਜ ਉਹਨਾਂ ਦੀ ਉਹ ਹਟਾ ਦਿੱਤੀ ਗਈ ਆ ਇਹਦੇ ਨਾਲ ਹੀ ਬਿਰਸਾ ਸਿੰਘ ਬਲਟੋਆ ਜਿਹੜੇ ਕਿ ਪਿਛਲੇ ਸਾਲ ਜਦੋਂ ਅਕਤੂਬਰ ਦੇ ਵਿੱਚ ਉਹਨਾਂ ਨੇ ਕੁਝ ਬਿਆਨਬਾਜ਼ੀ ਇਹੋ ਜੀ ਕੀਤੀ ਜਿਹਦੇ ਨਾਲ ਧਾਰਮਿਕ ਤੌਰ ਤੇ ਉਸ ਵੇਲੇ ਜਿਹੜੀਆਂ ਸ਼ਖਸੀਅਤਾਂ ਬਹੁਤ ਮਾਨਯੋਗ ਸਨ ਅੱਜ ਵੀ ਨੇ ਉਹ ਉਹਨਾਂ ਦੇ ਸ਼ਾਨ ਦੇ ਖਿਲਾਫ ਕੋਈ ਸ਼ਬਦ ਕੋਈ ਆਡੀਓ ਰਿਕਾਰਡਿੰਗ ਦਾ ਮਾਮਲਾ ਸੀ ਔਰ ਉਹਨਾਂ ਦੇ ਉੱਤੇ 10 ਸਾਲ ਦੀ ਪਾਬੰਦੀ ਸੀ ਪੀਓ ਅਕਾਲੀ ਦਲ ਦੇ ਵਿੱਚ ਸੇਵਾ ਨਹੀਂ ਕਰ ਸਕਦੇ ਬਾਕੀ ਹੋਰ ਪਾਰਟੀ ਦੇ ਕੋਈ ਗੱਲ ਨਹੀਂ ਕੀਤੀ ਗਈ ਅਕਾਲੀ ਦਲ ਦੀ ਕੀਤੀ ਤਾਂ ਉਹਨਾਂ ਨੇ ਮਾਫੀ ਮੰਗੀ ਪਹਿਲਾਂ ਵੀ ਇੱਥੇ ਕਈ ਵਾਰੀ ਆਣ ਕੇ ਉਹਨਾਂ ਮਾਫੀਆਂ ਮੰਗੀਆਂ ਤਾਂ ਉਹਨਾਂ ਦੀ ਮਾਫੀ ਨੂੰ ਸਰਕਾਰ ਕਰਦੇ ਆ ਉਹਨਾਂ ਨੂੰ ਜਿਹੜੀ ਉਹਨਾਂ ਤੇ ਪਾਬੰਦੀ ਲੱਗੀ ਸੀ ਅਕਾਲੀ ਦਲ ਦੇ ਵਿੱਚ 10 ਸਾਲ ਕੰਮ ਨਹੀਂ ਕਰਨਾ ਉਹ ਜਿਹੜੀ ਰੋਕ ਸੀ ਉਹਨੂੰ ਅੱਜ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਮਾਫੀ ਆ ਭੁੱਲ ਜਿਹੜੀ ਉਹਨਾਂ ਨੇ ਅੱਜ ਮੰਗੀ ਸੰਗਤ ਦੇ ਸਾਹਮਣੇ ਆ ਕੇ ਉਹ ਭੁੱਲ ਨੂੰ ਸਵੀਕਾਰ ਕਰਦੇ ਆ ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦੇ ਆ ਲੱਗੀ ਹੋਈ ਜਿਹੜੀ ਰੋਕ ਆ ਉਹ ਹਟਾ ਦਿੱਤੀ ਗਈ ਆ ਇਹਦੇ ਨਾਲ ਹੀ ਹਰਿੰਦਰ ਸਿੰਘ ਪ੍ਰਚਾਰਕਾ ਜੁਕੇ ਤੋਂ ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕੋਈ ਕਥਾ ਕਰਦੇ ਆ ਅਪਸ਼ਬਦ ਗੁਰੂ ਸਾਹਿਬ ਦੇ ਖਿਲਾਫ ਬੋਲਿਆ ਸੀ ਤੇ ਇਹਨਾਂ ਤੇ ਵੀ ਪੰਜ ਸਿੰਘ ਸਾਹਿਬਾਨ ਵੱਲੋਂ ਰੋਕ ਲੱਗੀ ਸੀ ਔਰ ਕੀਆ ਗਿਆ ਹੀ ਜਿੰਨਾ ਚਿਰ ਤੱਕ ਕੇ ਸ਼੍ਰੀ ਅਕਾਲ ਤਖਤ ਸਾਹਿਬ ਅੱਣ ਕੇ ਮਾਫੀ ਨਹੀਂ ਮੰਗਦੇ ਉਹਨਾਂ ਚਿਰ ਤੱਕ ਇਹਨਾਂ ਦੇ ਧਾਰਮਿਕ ਸਮਾਗਮਾਂ ਤੇ ਰੋਕ ਆ ਜ ਉਹਨਾਂ ਨੇ ਇੱਥੇ ਅੱਣ ਕੇ ਮਾਫੀ ਮੰਗੀ ਤਾਂ ਉਹਨਾਂ ਨੂੰ ਵੀ ਤਨਖਾਹ ਵੀ ਲੱਗੀ ਫੇ ਰੋਕ ਜਿਹੜੀ ਉਹ ਹਟਾ ਦਿੱਤੀ ਗਈ ਬਿਰਸਾ ਸਿੰਘ ਨੂੰ ਤਨਖਾਹ ਵੀ ਲੱਗੀ ਆ ਤੇ ਰੋਕ हटੀ ਆ ਡਾਕਟਰ ਕਰਮਜੀਤ ਸਿੰਘ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼੍ਰੀ ਅੰਮ੍ਰਿਤਸਰ ਵਿਸ਼ੇ ਦੇ ਮਾਮਲਾ ਆ ਪਰ ਸਾਰਿਆਂ ਨੂੰ ਪਤਾ ਵੀ ਇੱਕ ਸਮਾਗਮ ਦੇ ਵਿੱਚ ਇਹਨਾਂ ਨੇ ਥੋੜਾ ਜਿਹਾ ਜਿਹੜਾ ਸਿੱਖੀ ਨੂੰ ਰਲ ਗੱਡ ਕਰਨ ਦੀ ਗੱਲ ਹੀ ਇਹਨਾਂ ਨੇ ਕਿਹਾ ਹੀ ਰਿਗਵੇਦ ਦਾ ਬੋਲਾ ਸਰਵੇ ਭਵੰਤੂ ਸੁਖੇਨਾ ਤੋਂਨਾਂ ਨੇ ਕਿਹਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਰਿਗਵੇਦ ਨੂੰ ਲਿੰਕ ਜੋੜਨ ਦੇ ਲਈ ਸਿੱਖ ਸਟੱਡੀ ਚੇਅਰ ਸਥਾਪਿਤ ਕੀਤੀ ਆ ਸਿੱਖਾਂ ਨੇ ਸਾਰਿਆਂ ਨੇ ਸੰਗਤ ਨੇ ਮਹਿਸੂਸ ਕੀਤਾ ਆ ਇਹ ਸਾਡੇ ਨਿਆਰੇਪਨ ਦੇ ਉੱਤੇ ਹਮਲਾ ਵਾ ਪਛਾਣ ਤੇ ਹਮਲਾ ਤਾਂ ਉਹ ਵੀ ਪੇਸ਼ ਹੋਏ ਮਾਫੀ ਮੰਗੀ ਉਹਨਾਂ ਨੇ ਤਾਂ ਉਹਨਾਂ ਨੂੰ ਵੀ ਧਾਰਮਿਕ ਜਿਹੜੀ ਤਨਖਾਹ ਆ ਉਹ ਅੱਜ ਲਗਾਈ ਗਈ ਆ ਇਹ ਜਿਹੜੇ ਮਾਮਲੇ ਆ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਵਿਚਾਰੇਗਾ ਇਹ ਅਕਾਲ ਤਖਸਬ ਦਾ ਜਿਹੜਾ ਸਿਧਾਂਤ ਆ ਤੇ ਜਿਹੜੀ ਮਰਿਆਦਾ ਵਾ ਸਾਡੀ ਪੰਥ ਕਰਵੈਤਾ ਵਾ ਵੀ ਜਿਹੜਾ ਵੀ ਮਾਫੀ ਮੰਗਦਾ ਵਾ ਉਹਨੂੰ ਫੇਰ ਤਨਖਾਹ ਲਗਾਉਣੀ ਤੇ ਜਦੋਂ ਉਹ ਤਨਖਾਹ ਲਗਾ ਕੇ ਕੋਈ ਆਪਣੀ ਸੇਵਾ ਪੂਰੀ ਕਰ ਲੈਂਦਾ ਵਾ ਤੇ ਫੇਰ ਉਹਨੂੰ ਮਾਫੀ ਵੀ ਜਿਹੜੀ ਇੱਥੋਂ ਸ਼੍ਰੀ ਅਕਾਲ ਤਖਸਬ ਤੋਂ ਮਿਲਦੀ ਆ ਇਹ ਜਿਹੜੇ ਅੱਜ ਮੰਬਲੇ ਹੀ ਇੱਥੇ ਸਾਰੇ ਵਿਚਾਰੇ ਗਏ ਆ ਇੱਕ ਬਾਕੀ ਸਾਰੇ ਮੇਰੇ ਸਾਹਮਣੇ ਗੱਲ ਕਰ ਯਾ ਸਰਕਾਰ ਨੂੰ ਇੱਕ ਐਪੀਆ ਕੀਤੀ ਗਈ ਹੈ ਜੀ ਐਸਜੀਟੀ ਜਿਹੜੇ ਸਾਫਾ ਮੁਲਾਜ਼ਮ ਸੀਗੇ ਮਜਬੂਤਾ ਨੇ ਕਿਵੇਂ ਦੇਖੀ ਨਿਸਕਰਨ ਮੈਨੂੰ ਦਿਓ 328 ਰੂਪਿਆਂ ਦੇ ਮਾਮਲੇ ਦੇ ਵਿੱਚ ਦੇਖੋ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਇੱਕ ਐਕਟ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਸਿੱਖਾਂ ਦੀ ਸੰਸਥਾ ਹੈ ਔਰ ਬਹੁਤ ਕੁਰਬਾਨੀਆਂ ਦੇ ਨਾਲ ਇਹ ਹੋਂਦ ਦੇ ਵਿੱਚ ਆਈ ਆ ਪਹਿਲੀ ਗੱਲ ਤੇ ਵੀ ਇੱਥੇ ਵੀ ਜਿਹੜੇ ਸਾਡੇ ਕੰਮ ਕਰਨ ਵਾਲੇ ਬੰਦੇ ਆ ਉਹ ਭੈ ਭਾਬਨੀ ਦੇ ਵਿੱਚ ਹੋਣ ਔਰ ਜਿਹੜਾ ਉਦੋਂ ਤਕਨੀਕੀ ਤੌਰ ਦੇ ਉੱਤੇ ਖਾਮੀਆਂ ਜਾਂ ਫਿਰ ਉਸ ਵੇਲੇ ਜਿਹੜੇ ਸਾਡੇ ਸਿੰਘ ਸਾਹਿਬ ਹੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਹਨਾਂ ਨੇ ਵੀ ਇਹ ਸਾਰਾ ਜਿਹੜਾ ਮਾਮਲਾ ਸੀ ਉਦੋਂ ਵੇਖਿਆ ਸੀ ਪੰਜ ਸਿੰਘ ਸਹਿਬਾਨਾਂ ਨੇ ਵੇਖਿਆ ਸੀ ਤੇ ਜਿਨ੍ਹਾਂ ਜਿਨ੍ਹਾਂ ਨੇ ਉਸ ਵੇਲੇ ਜਿਹੜੀ ਬਣਦੀ ਰਕਮ ਸੀ ਉਹ ਜਮਾ ਨਹੀਂ ਕਰਵਾਈ ਔਰ ਫਿਰ ਉਹਨਾਂ ਨੇ ਉਹਦੇ ਉੱਤੇ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਇੱਕ ਵਿਭਾਗੀ ਕਾਰਵਾਈ ਕੀਤੀ ਔਰ ਜਿਹੜੇ ਉਸ ਵੇਲੇ ਐਗਜੈਕਟਿਵ ਹੀ ਉਹਨਾਂ ਨੂੰ ਅਕਾਲ ਤੱਕ ਸਭ ਤੋਂ ਤਨਖਾਹ ਵੀ ਲਗਾਈ ਗਈ ਔਰ ਉਹਨਾਂ ਨੇ ਉਸ ਵੇਲੇ ਉਹ ਤਨਖਾਹ ਨੂੰ ਕਬਤਿਆ ਤਾਂ ਮੈਂ ਇਹ ਸਮਝਦਾ ਮਾਂ ਕਿ ਇਹਦੇ ਤੋਂ ਇਲਾਵਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿ ਜਰਨਲ اجلاس ਦਾ ਮਤਾ ਵੀ ਹੈਗਾ ਇਹਦੇ ਤੋਂ ਇਲਾਵਾ ਜਿਹੜੇ ਈਸ਼ਰ ਸਿੰਘ ਆ ਤੇ ਜਿਹੜੇ ਤਿੰਨ ਮੈਂਬਰੀ ਕਮੇਟੀ ਹੈ ਇੱਕ ਉਹਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਵੀ ਤੁਸੀਂ ਰਿਪੋਰਟ ਸਾਰਿਆਂ ਨੇ ਪੜ੍ਹੀ ਹੋਣੀ ਉਹਦੇ ਵਿੱਚ ਉਹਨਾਂ ਨੇ ਖਾਮੀਆਂ ਦੀ ਗੱਲ ਬਹੁਤ ਸਾਰਾ ਕੀਤੀ ਆ ਭਈ ਜਿਹੜੇ ਪੈਸੇ ਦਾ ਲੇਜ਼ਰ ਦੇ ਵਿੱਚ ਹਿਰਫੇਰ ਆ ਇਹ ਸਾਰੀਆਂ ਗੱਲਾਂ ਤਾਂ ਮੈਂ ਇਹ ਸਮਝਦਾ ਵਾਂ ਕਿ ਅੱਜ ਇੰਨੇ ਲੰਮੇ ਚਿਰ ਬਾਅਦ ਇੱਕ ਸਪੀਕਰ ਦਾ ਆਉਣਾ ਫਿਰ ਇੱਕ ਮਨਿਸਟਰ ਦਾ ਆਉਣਾ ਜਿਹੜਾ ਮਨਿਸਟਰ ਥੋੜੇ ਦਿਨ ਪਹਿਲਾਂ ਖੁਦ ਇਥੋਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਭੁਗਤ ਕੇ ਗਿਆ ਜਦੋਂ ਉਹਨਾਂ ਨੇ ਸ਼੍ਰੀਨਗਰ ਗਲਤੀ ਕੀਤੀ ਔਰ ਉਹਨਾਂ ਦਾ ਦੋ ਵਾਰੀ ਪੇਸ਼ ਹੋ ਕੇ ਫਿਰ ਪਰਚਾ ਹੋਣਾ ਇਹ ਕਿਤੇ ਨਾ ਕਿਤੇ ਸਿੱਖ ਮਾਮਲਿਆਂ ਦੇ ਵਿੱਚ ਦਖਲ ਆ ਦਖਲਅੰਦਾਜ਼ੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼ ਆ ਔਰ ਜਿਹੜਾ ਅਕਾਲ ਤਖਤ ਸਾਹਿਬ ਤੋਂ ਵੀ ਇਹ ਮਾਮਲਾ ਜਿਹੜਾ ਹੋ ਚੁੱਕਾ ਪਹਿਲਾਂ ਔਰ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਵਾ ਉਹਨੂੰ ਵੀ ਨਾਂ ਮੰਨਣ ਵਾਲੀ ਇਹ ਗੱਲ ਹੈਗੀ ਆ ਔਰ ਇਹ ਰਾਜਨੀਤੀ ਤੋਂ ਪ੍ਰੇਰਿਤ ਆ ਰਾਜਨੀਤਿਕ ਹਿੱਤਾਂ ਦੇ ਵਾਸਤੇ ਇਹ ਕੀਤਾ ਜਾ ਰਿਹਾ ਸੱਚ ਜ਼ਰੂਰ ਸਾਹਮਣੇ ਆਵੇ ਈਸ਼ਰ ਸਿੰਘ ਉਹਨਾਂ ਦੀ ਰਿਪੋਰਟ ਜਨਤਕ ਹੋਵੇ ਹੋਈ ਵੀ ਆ ਉਹਦੇ ਜੋ ਤੱਥਵਾ ਉਦੇ ਅਨੁਸਾਰ ਹੀ ਸਭ ਕੁਝ ਹੋਣਾ ਚਾਹੀਦਾ ਰਾਜਨੀਤੀ ਤੋਂ ਪ੍ਰੇਰਿਤ ਕੁਝ ਵੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਵੀ ਆਪਾਂ ਸਿਆਸੀ ਤੌਰ ਤੇ ਕਿਉਂਕਿ ਆਹੀ ਗਲਤੀਆਂ ਕੀਤੀਆਂ ਤੇ ਉਹਦੇ ਤੋਂ ਬਾਅਦ ਅਸੀਂ ਆਪਣਾ ਆਪ ਨੂੰ ਰਾਜਨੀਤੀ ਦੇ ਵਿੱਚ ਤਕੜਾ ਕਰਨ ਦੇ ਲਈ ਇਦਾਂ ਦੀਆਂ ਗੱਲਾਂ ਕਰੀਏ ਸਿੱਧਾ ਸਿੱਧਾਈ ਸਿੱਖ ਮਾਮਲਿਆਂ ਦੇ ਵਿੱਚ ਤਾਂ ਕੋਈ ਇਸ ਕਾਨੂੰਨੀ ਕਾਰਵਾਈ ਦਾ ਕੁਝ ਦਿੱਸਦਾ ਹੋਇਆ ਬੇਰਵਾਹੀ ਤੁਸੀਂ ਪੜ ਲਿਓ ਉਹ ਤੇ ਜਨਤਕ ਆ ਸਿੱਖ ਸਾਹਿਬ ਇੱਕ ਕੈਲੰਡਰ ਦਾ ਮਾਮਲਾ ਸੀ 27 ਦਸੰਬਰ ਦਾ ਸਹਿਜ ਅਦਰ ਦਸ਼ੀ ਦੀ ਗੁਰਪੁਰਪੁਰ ਤੇ ਸਹਿਜ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਨੂੰ ਇੱਥੇ ਵੀ ਕੋ ਵਿਚਾਰ ਬਤਾਂਤਰਾ ਹੋਇਆ ਜਿਹੜੀ ਤਰੀਕ ਨੂੰ ਲੈ ਕੇ ਦੇਖੋ ਗੱਲ ਇਹ ਆ ਕਿ ਜਦੋਂ ਇੱਕ ਕੈਲੰਡਰ ਕਮੇਟੀ ਬਣੀ ਉਹ ਕੈਲੰਡਰ ਕਮੇਟੀ ਨੇ ਜਿਹੜੇ ਸਾਡੇ ਪਿਛਲੇ ਸਿੰਘ ਸਰਬਾਨ ਹੀ ਉਹਨਾਂ ਨੂੰ ਉਹ ਸਾਰਾ ਪੜਾਇਆ ਉਸ ਤੋਂ ਬਾਅਦ ਉਸ ਸਮੇਂ ਦੇ ਸਿੰਘ ਸਹਿਬਾਨ ਨੇ ਇੱਕ ਆਦੇਸ਼ ਵੀ ਕੀਤਾ ਤੁਹਾਡੇ ਕੋਲ ਵੀ ਹੋਣਾ ਭਈ ਇਹ ਦੇ ਮੁਤਾਬਕ ਹੀ ਸਾਰੇ ਦਿਹਾੜੇ ਜਿਹੜੇ ਉਹ ਮਨਾਏ ਜਾਣ ਹੁਣ ਕਿਉਂਕਿ ਉਹ ਉਹ ਵੀ ਸਿੰਘ ਸਹਿਬਾਨ ਹੀ ਇਸ ਕਰਕੇ ਉਸ ਤਰੀਕ ਦੇ ਨਾਲ ਕੋਈ ਫੇਰ ਬਦਲ ਨਹੀਂ ਕੀਤਾ ਗਿਆ ਗੱਲਬਾਤ ਜ਼ਰੂਰ ਹੋਈ ਬਾਕੀ ਇਹ ਠੀਕ ਆ ਕਿ ਜਿਹੜਾ ਗੁਰਪੁਰਬ ਆ ਕੈਲੰਡਰ ਦੇ ਮੁਤਾਬਕ ਉਹ 27 ਤਰੀਕ ਨੂੰ ਹੀ ਆ 27 ਦਸੰਬਰ ਸਿੰਘ ਸਾਹਿਬ ਇੱਕੋ ਜਿਹਾ ਦਿਵਾਲੀ ਉਹੀ ਲੱਗਦਾ ਤੇ ਤੇ ਨਾਲ ਹੀ ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੇ ਸੁਨੇਹਾ ਆਏ ਨਿੱਜੀ ਚਿੱਠੀਆਂ ਹਜ਼ਾਰਾਂ ਆਈਆਂ ਤੋਂ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਦੇਖੋ ਆਪਾਂ ਪ੍ਰੇਮ ਭਾਵਨਾ ਦੇ ਨਾਲ ਗੁਰੂ ਸਾਹਿਬ ਦੇ ਜਾਂ ਸ਼ਹੀਦੀ ਦਿਹਾੜੇ ਸਾਬਜਾਦਿਆਂ ਦੇ ਮਨਾਉਣੇ ਆ ਔਰ ਆਪਾਂ ਗੁਰਮਤ ਸਮਾਗਮ ਗੁਰੂ ਨੂੰ ਸਮਰਪਿਤ ਹੋ ਕੇ ਕਰਨੇ ਆ ਬਾਕੀ ਜਿਹੜੇ ਗੁਰਮਤ ਸਮਾਗਮ ਆ ਇਹ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਹੋਣ ਤਾਂ ਇਹ ਸਮਰਪਿਤਤਾ ਮਹੀਨਾ ਮਹੀਨਾ ਵੀ ਚੱਲਦੇ ਆ ਤੋ ਇਸ ਕਰਕੇ ਜਿਹੜੀ ਸੰਗਤ ਨੂੰ ਇਹ ਲੱਗਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਨੂੰ ਮਨਾਉਣ ਦੇ ਵਿੱਚ ਕੋਈ ਦਿੱਕਤ ਆਕਾਸ ਕਰਕੇ ਉਧਰਲੇ ਜਿਹੜੇ ਜ਼ਿਲ੍ਹੇ ਆ ਤਾਂ ਜਿਵੇਂ ਸਥਾਨਿਕ ਪੱਧਰ ਦੇ ਉੱਤੇ ਪਹਿਲਾਂ ਵੀ ਸਿੱਖ ਸੰਗਤ ਆਪਣੀ ਸਹੂਲਤ ਮੁਤਾਬਕ ਛੁੱਟੀ ਨੂੰ ਵੇਖ ਕੇ ਗੁਰਪੁਰਬ ਜਾਂ ਪ੍ਰਕਾਸ਼ ਦਿਹਾੜੇ ਗੁਰੂ ਨੂੰ ਸਮਰਪਿਤ ਮਨਾ ਲੈਂਦੇ ਆ ਤਾਂ ਉਹ ਆਪਣੇ ਸਥਾਨਕ ਤੌਰ ਤੇ ਐਵੇਂ ਮਨਾ ਸਕਦੇ ਆ ਬਾਕੀ ਕੈਲੰਡਰ ਦੇ ਮੁਤਾਬਕ ਜਿਹੜਾ ਪ੍ਰਕਾਸ਼ ਪੁਰਬ ਆ ਉਹ 27 ਦਸੰਬਰ ਦਾ ਹੀ ਆ ਉਹਦੇ ਨਾਲ ਕੋਈ ਛੜਛਾੜ ਨਹੀਂ ਕੀਤੀ ਇਹ ਤੇ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਕਿ ਲੋਕ ਕਾਰਨ ਬਾਅਦ ਇਸੇ ਤਰੀਕੇ ਦੀ ਕੰਡੀਸ਼ਨ ਆ ਜਾਂਦੀ ਹੈ ਇਹ ਸਾਲ ਪਹਿਲਾਂ ਮਸਲੇ ਹੱਲ ਨਹੀਂ ਕੀਤੇ ਨਾ ਸਕਦੇ ਜਿਹੜੀ ਦੁਬਦਾਨ ਸੰਗਤ ਚ ਦੀ ਦੁਰ ਹੋ ਜੇ ਦੇਖੋ ਵੈਸੇ ਤੇ ਕੋਈ ਦੁਬਦਾਨੀ ਕਿਉਂਕਿ ਸਿੱਖੀ ਚੜ੍ਹਦੀ ਕਲਾ ਵ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਸਰਹੰਦ ਨੂੰ ਫਤਿਹ ਕੀਤਾ ਉੱਤੇ ਖਾਲਸਾ ਹੀ ਨਿਸ਼ਾਨ ਸਾਹਿਬ ਲੱਗੇ ਤੇ ਉਹਦਾ ਨਾਮ ਉਹਨਾਂ ਨੇ ਸਰਹੰਦ ਤੋਂ ਬਦਲ ਕੇ ਰੱਖਿਆ ਸ਼੍ਰੀ ਫਤਿਹਗੜ੍ਹ ਸਾਹਿਬ ਸਾਡੀਆਂ ਸ਼ਹਾਦਤਾਂ ਸਾਡੇ ਤੇ ਚੜ੍ਹਦੀ ਕਲਾ ਪੈਦਾ ਕਰਦੀਆਂ ਸਾਨੂੰ ਜਲਾਉਂਦਿੰਦੀਆਂ ਔਰ ਸਾਡਾ ਮਨਾਉਣ ਦਾ ਹਰ ਤਰੀਕਾ ਜਿਹੜਾ ਉਹ ਗੁਰੂ ਦੇ ਅਨਸਾਰ ਗੁਰਮਤ ਸਮਾਗਮ ਕਰਨਾ ਤੋਂ ਆਪਾਂ ਨੂੰ ਮਿਲ ਜੁਲ ਕੇ ਸਮਾਗਮ ਕਰਨੇ ਚਾਹੀਦੇ ਆ ਬਾਕੀ ਮੈਂ ਕਹਿ ਦਿੰਦਾ ਵਾ ਪਈ ਜਿਨ੍ਹਾਂ ਨੂੰ ਇਹਦੇ ਵਿੱਚ ਦਿੱਕਤ ਆ ਮਹਿਸੂਸ ਹੋ ਰਹੀ ਆ ਜਾਂ ਕੋਈ ਜਿਹੜੇ ਜ਼ਿਲ੍ਹਿਆਂ 'ਚ ਤਾਂ ਸੰਗਤ ਜਿਹੜੀ ਉਹ ਆਪਣੇ ਪੱਧਰ ਤੇ ਸਥਾਨਕ ਤੌਰ ਤੇ ਅੱਗੇ ਵੀ ਆਪਾਂ ਦੇਖਦੇ ਆਂ ਵੀ ਮਹੀਨਾ-ਮਹੀਨਾ ਵੀ ਸਮਰਪਿਤ ਸਮਾਗਮ ਹੁੰਦੇ ਆ ਤੇ ਕਰ ਸਕਦੇ ਆ ਉਹ ਪਹਿਲਾਂ ਵੀ ਹੁੰਦਾ ਹੀ ਹੈ ਸਿੱਖ ਸਾਹਿਬ ਜੀ ਆਤਿਸ਼ਬਾਜੀ ਤੇ ਦੀਪਮਾਲਾ ਕਿਤੀ ਜਾਣੀ ਚਾਹੀਦੀ ਹੈ ਕਿ ਨਹੀਂ ਦੇਖੋ ਆਤਿਸ਼ਬਾਜੀ ਜਾਂ ਦੀਪਮਾਲਾ ਇਹ ਵਹਿ ਤੇ ਜਿਹੜਾ ਹੈਗਾ ਵਾ ਜਦੋਂ ਸਾਹਿਬ ਜੀ ਆਦਿਆਂ ਦੇ ਸ਼ਹੀਦੀ ਦਿਨ ਵੀ ਚੱਲ ਰਹੇ ਆ ਉਹ ਪਹਿਲਾਂ ਤੋਂ ਹੀ ਆਪਣਾ ਜਿਹੜਾ ਥੋੜਾ ਜਿਹਾ ਖਾਸ ਕਰਕੇ ਪਵਾਦ ਕਾ ਇਲਾਕਾ ਉਹ ਤੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਉਹਦੇ ਨਾਲ ਜੁੜਿਆ ਹੁੰਦਾ ਇਹ ਤੇ ਆਪਾਂ ਨੂੰ ਗੁਰੂ ਨੇ ਵਿਵੇਕ ਬੋਧ ਦਿੱਤੀ ਆਪਾਂ ਕੀ ਕਰਨਾ ਜੇਕਰ ਸਰਪਾ ਸਰਪਾ ਜਿਹੜਾ ਕਿਸ ਦੀ ਸਵਾਗਤ ਕਰਵਾਇਆ ਸੀ ਉਹਦੇ ਚ ਗਲਤੀਆਂ ਚਲੋ ਅੰਨੀਆਂ ਦੇ ਮੰਤਰੀ ਨੂੰ ਵੀ ਧਾਰਨ ਤਰਫਾ ਲੱਗੀ ਆ ਉਹਨਾਂ ਦੇ ਡਾਇਰੈਕਟਰ ਨੂੰ ਵੀ ਲੱਗੀ ਆ ਜੀ ਜਿਹੜੇ ਗਾਇਕ ਸੀ ਵੀਰ ਸਿੰਘ ਉਹਨਾਂ ਬਾਰੇ ਕੀ ਵਿਚਾਰ ਹੋਇਆ ਜੀ ਅੱਜ ਦੇਖੋ ਵੀਰ ਸਿੰਘ ਪਹਿਲੀ ਗੱਲ ਤੇ ਬਿਨਾਂ ਸੱਦਿਆ ਵੀ ਇੱਥੇ ਆਇਆ ਉਹਨੇ ਆਣ ਕੇ ਮਾਫੀ ਮੰਗ ਲਈ ਔਰ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਮਾਮਲਾ ਵਿਚਾਰਿਆ ਜਾ ਸਕਦਾ ਸਿੰਖ ਸਰ ਇੱਕੀ ਕੈਬਨਿਟ ਵਕਤੀ ਤਰਨਜੀਤ ਸਿੰਘ ਸੋਨੂ ਵੀ ਆਪਣਾ ਫੱਕ ਰੱਖਣੀ ਪਿਆ ਸੀ ਹੁਣ ਤੱਕ ਨਹੀਂ ਉਹਨਾਂ ਨੇ ਸਮਾ ਲੈ ਲਿਆ ਸੀ ਨਾ ਤੇ ਮੈਨੂੰ ਲੱਗਦਾ ਵੀ ਥੋੜੇ ਦਿਨਾਂ ਚ ਆ ਜਾਣਗੇ ਆਉਣਾ ਚਾਹੀਦਾ ਦਿੱਲੀ ਦੇ ਕੈਬਨਿਟ ਮੰਤਰੀ ਅੱਜ ਸਿਹਾਏ ਮੁੱਖ ਮੰਤਰੀ ਆਏ ਪ੍ਰੋਫੈਸਰ ਦਵਿੰਦਰ ਪਾਲ ਖੁੱਲਰ ਹੋਰਾਂ ਦੀ ਜਿਹੜੀ ਵਿਹਾਈ ਦੀ ਮੰਗ ਹੈ ਉਹ ਫਾਈਲ ਉੱਥੇ ਪਈ ਹੈ ਦਿੱਲੀ ਸਰਕਾਰ ਕੋਲ ਅੱਜ ਕੀ ਤੁਹਾਡੀ ਵਾਰਤਾਲਾਪ ਹੋਈ ਜੀ ਤੁਸੀਂ ਕੁਝ ਵੱਡੇ ਸਿੰਘਾਂ ਨੂੰ ਲੈ ਕੇ ਕੋਈ ਉਹਨਾਂ ਦੇ ਅੱਗੇ ਪ੍ਰਸਤਾਵ ਰੱਖਿਆ ਜਾਂ ਉਹਨਾਂ ਨੂੰ ਵੀ ਹਦੇਸ਼ ਜਾਰੀ ਕੀਤੇ ਜੀ ਕੀ ਗੱਲਬਾਤ ਕੀ ਹੋਈ ਜੀ ਕੋਈ ਵੀ ਦੇਖੋ ਅੱਜ ਉਹ ਆਏ ਸੀ ਇੱਥੇ ਗੁਰੂ ਘਰ ਨਮਸਕਾਰ ਕਰਨ ਉਹਨਾਂ ਨੇ ਸਵਾਦ ਕੀਤੀ ਪਰ ਜਦੋਂ ਇੱਥੇ ਬੈਠੇ ਆ ਤੇ ਮੈਂ ਉਹਨਾਂ ਨੂੰ ਕਿਹਾ ਵਾ ਪੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜੇ ਰਹਾਈ ਦਾ ਮਾਮਲਾ ਉਹ ਪਹਿਲਾਂ ਕਿਉਂਕਿ ਮੁੱਖ ਮੰਤਰੀ ਉੱਥੇ ਕੇਦਰੀਵਾਲ ਹੀ ਪਰ ਉਹਨੇ ਦਸਤਖਤ ਨਹੀਂ ਕੀਤੇ ਉਹ ਕਰ ਦਿੰਦਾ ਤੇ ਅੱਜ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬਾਹਰ ਹੋਣੀ ਉਹਦੀ ਨੀਅਤ ਦੇ ਵਿੱਚ ਕੀ ਸੀ ਖੋਟ ਸੀ ਤੇ ਸਭ ਰੱਬ ਜਾਣਦਾ ਜਾਂ ਆਪਾਂ ਜਾਣਨੇ ਪੰਥ ਸਮਝਦਾ ਨੂੰ ਸੰਗਤ ਸਮੇਂ ਦੀ ਪੰਜਾਬੀ ਸਮਝ ਤੇ ਮੈਂ ਮੁੱਖ ਮੰਤਰੀ ਨੂੰ ਤੇ ਉਹਨਾਂ ਦੇ ਕੈਬਨਿਟ ਨੂੰ ਕਿਹਾ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਦੀ ਰਿਹਾਈ ਹੋਣੀ ਚਾਹੀਦੀ ਤੁਸੀਂ ਛੇਤੀ ਤੋਂ ਛੇਤੀ ਉਹਨਾਂ ਦੀ ਫਾਈਲ ਤੇ ਦਸਤਖਤ ਕਰੋ ਔਰ ਕਿਉਂਕਿ ਸਿੱਖ ਕੌਮ ਬਹਾਦਰ ਕੌਮ ਆ ਸਿੱਖਾਂ ਦੀਆਂ ਵੱਡੀਆਂ ਸ਼ਹਾਦਤਾਂ ਵਾਂ ਦੇਸ਼ ਲਈ ਅੱਜ ਵੀ ਸਭ ਤੋਂ ਆਜ਼ਾਦੀਆਂ ਜਿਹੜੀਆਂ ਜੰਗੀ ਵਿਧਵਾਵਾਂ ਉਹ ਪੰਜਾਬ ਦੇ ਵਿੱਚ ਆ ਪੰਜਾਬੀ ਹਮੇਸ਼ਾ ਹੀ ਦੇਸ਼ ਦੇ ਲਈ ਖੜੇ ਆ ਤੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਕਿਉਂਕਿ ਆਪਣੀ ਸਜ਼ਾ ਵੀ ਪੂਰੀ ਕਰ ਚੁੱਕੇ ਆ ਮੁੱਖ ਮੰਤਰੀ ਤੁਸੀਂ ਉਹ ਤੇ ਤੁਸੀਂ ਦਸਤਖਤ ਕਰਕੇ ਉਹਨਾਂ ਨੂੰ ਰਿਹਾਈ ਦੇ ਉਤੇ ਉਹਨਾਂ ਦਾ ਰਾਹ ਪੱਧਰਾ ਕਰੋ ਮੇਰੀ ਬਹੁਤ ਵਧੀਆ ਮੌਲ ਚ ਗੱਲ ਲਈ ਔਰ ਸਾਰੀ ਕੈਬਨਿਟ ਨੇ ਤੇ ਮੁੱਖ ਮੰਤਰੀ ਨੇ ਇਹ ਕਿਹਾ ਪਰੋ ਸੱਦਵਾਇਆ ਕਿ ਅਸੀਂ ਇੱਥੇ ਵਿਚਾਰ ਕਰਾਂਗੇ ਔਰ ਅਸੀਂ ਜਲਦੀ ਇਹਨੂੰ ਕਰ ਸਕਦੇ ਐ ਇੱਕ ਸਿੱਖ ਕੌਮ ਦੇ ਵਿੱਚ ਇੱਕ ਗੱਲ ਦੇਖੀ ਜਾ ਰਹੀ ਹੈ ਕਿ ਇੱਕ ਜਾਂ ਦੋ ਬੱਚਿਆਂ ਤੱਕ ਹੀ ਲੋਕ ਸੀਮਤ ਹੋ ਗਏ ਨੇ ਚਾਹੇ ਸਾਡੀ ਸੋਚ ਹੈ ਕਿਸੇ ਦੀ ਸੋਚ ਹੈ ਲੱਗਦਾ ਨਹੀਂ ਕਿ ਬੱਚਿਆਂ ਦੇ ਵਿੱਚ ਵਾਧਾ ਕਰਨਾ ਚਾਹੀਦਾ ਚਾਰ ਪੰਜ ਟੋਟਾ ਬਿਆਨ ਵੀ ਕਾਇਆ ਜੀ ਕਿ ਸਿੱਖ ਕੌਮ ਜਿਹੜੀ ਹੈ ਕਿ ਚਾਰ ਪੰਜ ਬੱਚੇ ਪੈਦਾ ਕਰੋ ਤਾਂ ਕਿ ਸਿੱਖੀ ਹੋਰ ਪਰਫੁੱਲਿਤ ਹੋ ਸਕੇ ਵਿਦੇਸ਼ਾਂ ਦੇ ਵਿੱਚ ਹੋਰ ਜਿਆਦਾ ਨਾਮਣਾ ਖੱਟ ਸਕੇ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸਲਾਹ ਦਿੰਨਾ ਜੀ ਜਿਨ੍ਹਾਂ ਬੰਦਿਆਂ ਦੇ 30 ਪਲੱਸ ਹੋ ਗਏ ਆ ਜਾਂ 28 ਦੇ ਨੇੜੇ ਤੇੜੇ ਪਹਿਲਾਂ ਆਨੰਦ ਕਾਰਜ ਨਹੀਂ ਹੋਏ ਜਾਂ ਵਿਆਹ ਹੋ ਗਿਆ ਕਰਾਓ ਤੇ ਦੂਜੀ ਗੱਲ ਇਹ ਭਈ ਜਿਹੜੇ ਜਵਾਕ ਆ ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ ਰਿਸ਼ਤੀਆਂ ਦੇ ਵਿੱਚ ਭੂਆ ਭੂਆ ਦੇ ਕਰਕੇ ਫੁੱਫੜਾਣਾ ਫਿਰ ਮਾਮਾ ਚਾਚੇ ਤਾਏ ਮਾਸੀ ਹੁਣ ਇੱਕ ਜੇ ਜਵਾਕ ਹੀ ਇੱਕ ਹੋਗਾ ਤੇ ਇਹ ਰਿਸ਼ਤੇ ਕਿਥੋਂ ਨੇ ਤੋ ਰਿਸ਼ਤੇ ਜਿਹੜੇ ਆ ਇਹਨਾਂ 'ਚ ਮਿਠਾਸ ਹੁੰਦੀ ਆ ਮੁਸ਼ਕਿਲ ਪਾਵੇ ਰਿਸ਼ਤੇਦਾਰ ਸਾਰਾ ਵੀ ਹੁੰਦੇ ਆ ਸਾਡਾ ਪੰਜਾਬ ਦਾ ਸਭਿਆਚਾਰ ਵੀ ਆ ਤੋ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਆ ਮੈਂ ਪਹਿਲਾਂ ਵੀ ਕਿਹਾ ਸੀ ਤੋ ਚੰਗੀ ਗੱਲ ਆ ਵੀ ਆਪਾਂ ਬਹੁਤਾ ਹੀ ਸੋਚਤੇ ਨਾ ਜਾਈਏ ਵੀ ਇੱਕ ਹੀ ਜਵਾਕ ਕਰਨਾ ਜਦੋਂ ਕਈ ਵਾਰੀ ਰੱਬ ਨਾ ਕਰੇ ਕਈ ਵਾਰੀ ਹੋ ਜਾਂਦਾ ਕੋਈ ਜਵਾਕ ਦੇ ਨਾਲ ਮਿਸ ਹੈਪਨਿੰਗ ਹੋ ਜੇ ਤ ਉਹਦੇ ਤੋਂ ਬਾਅਦ ਪਰਿਵਾਰਾਂ ਦਾ ਆ ਪਿਛੇ ਜੇ ਜਦੋਂ ਮੂਸੇਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਝ ਕਰ ਸਕੀ ਉਹਦੀ ਸਕਿਉਰਟੀ ਦਾ ਪਰਪਸ ਲੀਕ ਕੀਤਾ ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ ਇੱਕੋ ਇੱਕ ਪੁੱਤ ਹੀ ਉਹ ਬਾਅਦ ਵਿੱਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਚੱਲਣੀ ਪਈ ਬਾਅਦ ਚੱਲੋ ਰੱਬ ਨੇ ਕਿਰਪਾ ਕੀਤੀ ਉਹਨਾਂ ਦੇ ਜਵਾਕ ਹੋ ਗਿਆ ਚੰਗੀ ਗੱਲ ਹੋਈ ਤੋਂ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ ਤੂੰ ਹੀ ਵੀ ਕਰੋਂਗੇ ਬਜ਼ੁਰਗ ਵੀ ਕਰਦੇ ਆ ਸਿਆਣੇ ਵੀ ਕਰਦੇ ਆ ਵੀ ਆਪਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ ਜਵਾਕ ਠੀਕ ਆ 3 ਤੋਂ 4 ਹੋਣੇ ਚਾਹੀਦੇ ਆ ਬਾਕੀ ਪਰਵਰਸ਼ ਕਰਨ ਵਾਲਾ ਜਿਹੜਾ ਵਾ ਸਹਲ ਪੱਥਰ ਮੈਂ ਜੰਤੂ ਪਾਏ ਤਾਂ ਕਰੇ ਜਿੱਕਾ ਕੇ ਕਰਤ ਰਿਆ ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ ਤੇ ਸਾਰੇ ਕਰਦੇ ਆ ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ ਤੋ ਇੱਥੇ ਧਿਆਨ ਦੇਣਾ ਚਾਹੀਦਾ ਚੰਗੀ ਗੱਲ ਆ ਜਿੰਨੇ ਜ਼ਿਆਦਾ 3 4 ਜਾਂ ਹਰੇਕ ਨੇ ਆਪਣੀ ਥੋੜਾ ਪਰਿਵਾਰਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ਲੀ ਵੇਖਣਾ ਤੋ ਉਹਨੂੰ ਇੱਥੇ ਵਿਚਾਰ ਕਰਨੀ ਚਾਹੀਦੀ ਇੱਕ ਤੱਕ ਹੀ ਨਹੀਂ ਰਹਿਣਾ ਚਾਹੀਦਾ ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਹਾਂ ਤੋਂ ਇੱਕ ਤਣਾ ਅੱਧੇ ਕੱਟ ਜਾਣਾ ਦੋ ਤੋਂ ਦੋ ਬਰਾਬਰ ਆ ਜੇ ਤਿੰਨ ਹੋਣਗੇ ਫਿਰ ਥੋੜੀ ਜੀ ਗੱਲ ਆਪਣੀ ਅੱਗੇ ਚੱਲੂਗੀ ਸਮੇਂ ਸਿਰ ਵਿਆਹ ਆਨੰਦ ਕਾਰਜ ਤੇ ਸਮੇਂ ਸਿਰ ਜਵਾਕ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ ਸਿੱਖ ਸਾਹਿਬ ਸਿੱਖ ਸਾਹਿਬ ਦੋਨਾਂ ਦੇਸ਼ਾਂ ਦਾ ਭਾਰਤ ਤੇ ਪਾਕਿਸਤਾਨ ਦਰਮਿਆਨ ਤਣਾ ਸੀਗਾ ਪਰ ਉਹਦੇ باوجود ਵੀ ਬਹੁਤ ਪ੍ਰਕਾਸ਼ ਉਹ ਮੌਕੇ ਪਾਛਾ ਦੇ ਜਿਹੜਾ ਜੱਥਾ ਪਾਕਿਸਤਾਨ ਗਿਆ ਪਰ ਉੱਤਰਪੁਰ ਸਰ ਕਾਰਿਡੋਰ ਅਜੇ ਤੱਕ ਨਹੀਂ ਸਾਡੀ ਸਰਕਾਰ ਵੱਲੋਂ ਹੋ ਜਾਇਆਗਾ ਜਦੋਂ ਕੋ ਉਹਨਾਂ ਦੀ ਸਰਕਾਰ ਵੱਲੋਂ ਜਿਹੜਾ ਵਾ ਉਹ ਡਿਸਕਸ ਹੋ ਜਾਂਦਾ ਦੇਖੋ ਕਾਰਿਡੋਰ ਤੇ ਮੈਂ ਪਹਿਲਾਂ ਵੀ ਗੱਲ ਕੀਤੀ ਇਹ ਸਿਰਫ ਇੱਕ ਜ਼ਮੀਨ ਦੇ ਉੱਤੇ ਬਣਿਆ ਹੋਇਆ ਪੁਲ ਨਹੀਂ ਆ ਇਹ ਜ਼ਿਲ੍ਹਾ ਨੂੰ ਜੋੜਦਾ ਔਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ ਵੀ ਉਹਨਾਂ ਦੇ 550 ਸਾਲਾਂ ਤੇ ਖੁੱਲਿਆ ਤੇ ਹੁਣ ਭਾਰਤ ਸਰਕਾਰ ਨੂੰ ਚਾਹੀਦਾ ਕਿਉਂਕਿ ਮਾਹੌਲ ਬਹੁਤ ਸੁਖਾਵਾਂ ਵਾ ਇਹ ਲੰਗਾ ਛੇਤੀ ਤੋਂ ਛੇਤੀ ਖੋਲਿਆ ਜਾਵੇ ਸਿੱਖ ਤੇ ਪੰਜਾਬੀ ਦਾ ਗੁਰੂ ਨਾਨਕ ਨਾਮ ਲੇਵਾ ਦਾ ਗੁਰੂ ਕੀ ਸੰਗਤ ਉਹ ਖੁੱਲੇ ਦਿਲ ਦੇ ਨਾਲ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੇ ਦਰਸ਼ਨ ਕਰੇ ਇਹਦੇ ਲਈ ਭਾਰਤ ਦੀ ਜਿਹੜੀ ਵੀ ਮਿਨਿਸਟਰੀ ਆ ਇਹਨਾਂ ਨੂੰ ਯਤਨ ਕਰਨੀ ਚਾਹੀਦੀ ਆ ਔਰ ਜਿਹੜੇ ਵੀ ਸਾਡੇ ਸਿੱਖ ਐਮਪੀ ਆ ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਸਬੰਧਤ ਆ ਉਹਨਾਂ ਨੂੰ ਵੀ ਕਰਤਾਰਪੁਰ ਲੰਗਰ ਦੀ ਗੱਲ ਜ਼ੋਰ-ਸ਼ੋਰ ਦੇ ਨਾਲ ਉੱਥੇ ਪਾਰਲੀਮੈਂਟ ਦੇ ਵਿੱਚ ਚੁਕਣੀ ਚਾਹੀਦੀ ਕਿਉਂਕਿ ਜਲਾਸ ਚੱਲ ਰਿਹਾ ਦੂਜਾ ਪਿਛਲੇ ਦਿਨੀ ਤੁਸੀਂ ਮੈਨੂੰ ਚੇਤਾ ਕਰਾਤਾ ਪਿਛਲੇ ਦਿਨੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰੇ ਸਿੱਖ ਐਮਪੀਜ਼ ਉਹ ਰਾਜ ਸਭਾ ਦੇ ਭਾਵੇਂ ਤੇ ਭਾਵੇਂ ਉਹ ਲੋਕ ਸਭਾ ਦੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਚਿੱਠੀਆਂ ਭੇਜੀਆਂ ਹਨ ਕਿ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਆ ਉਹਦੀ ਆਵਾਜ਼ ਤੇ ਸਹਿਬਜ਼ਾਦਿਆਂ ਦੀ ਸ਼ਹਾਦਤ ਸਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ ਇਹਦੇ ਸੰਬੰਧੀ ਜਿਹੜਾ ਉਹਨਾਂ ਨੇ ਨਾਮ ਰੱਖਿਆ ਆ ਵੀਰ ਬਾਲ ਦਿਵਸ ਉਹਨੂੰ ਸਹਿਬਜ਼ਾਦੇ ਸ਼ਹੀਦੀ ਦਿਹਾੜੇ ਜਾਂ ਸ਼ਹੀਦੀ ਦਿਵਸ ਕੀਤਾ ਜਾਵੇ ਇਦੇ ਲਈ ਸਾਰੇ ਜਿਹੜੇ ਸਿੱਖ ਐਮਪੀ ਆਪਾਂ ਵਿਰਾਸਤ ਸਭਾ ਵਾ ਭਾਵੇਂ ਉਹ ਲੋਕ ਸਭਾ ਵਾ ਉਹ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣ ਕੇ ਇਹਦਾ ਨਾਮ ਬਦਲਿਆ ਜਾਵੇ ਆ ਨਾਮ ਉਹੀ ਰੱਖਿਆ ਜਾਵੇ ਜਿਹੜਾ ਸਿੱਖ ਰਵੈਤਾਂ ਚਾ ਸਿੱਖ ਸਿਧਾਂਤਾਂ ਚਾ ਸਿੱਖ ਇਤਿਹਾਸ ਚਾ ਕੋਈ ਆਪਣੀ ਸ਼ਬਦਾਵਲੀ ਸਿੱਖਾਂ ਦੇ ਉੱਤੇ ਠੋਸੀ ਨਾਮ ਜਾਵੇ ਇਹਦੇ ਲਈ ਆਪਾਂ ਸਿੱਖ ਐਮਪੀਜ਼ ਨੂੰ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਵਾ ਇਹ ਬਾਲ ਦਿਵਸ ਦਾ ਨਾਮ ਬਦਲ ਕੇ ਸਾਹਿਬ ਜਾ ਦੇ ਸ਼ੀਦੀ ਦਿਵਸ ਰੱਖਿਆ ਜਾਵੇ ਇਸ ਮਸਲੇ ਪੰਜ ਵਾਰ ਪੰਜ ਵਾਰ ਮੁੱਖ ਮੰਤਰੀ ਰਹ ਚੁੱਕੇ ਸਰਦਾਰ ਪ੍ਰਕਾਸ਼ ਸਿੰਘ ਵਾਜੋਦਾਰ ਜਨਰਲ ਦੇ ਹੱਥ ਮਨਾ ਰਹੇ ਨੇ ਉਹਨਾਂ ਨੂੰ ਜਿਹੜਾ ਫਕਰੇ ਕੌਮ ਉਹਨਾਂ ਦੀਆਂ ਸਭਾਵਾਂ ਵੇਖ ਕੇ ਦਿੱਤਾ ਗਿਆ ਸੀ 2 ਦਸੰਬਰ ਦੇ ਕੈਨਸਲ ਵਿੱਚ ਫਕਰੇ ਕੌਮ ਜਿਹੜਾ ਵਾਪਸ ਲੈਣ ਦਾ ਐਲਾਨ ਕੀਤਾ ਸੀ ਮਾਂਗ ਉੱਠਦੀ ਆ ਕਿ ਉਹਨਾਂ ਦਾ ਫਕਰੇ ਕੌਮ ਉਹਨਾਂ ਤੇ ਹੁੰਦਿਆ ਜਿਹੜਾ ਵਾਪਸ ਲੰਦੇ ਤੇ ਕੋਈ ਗੱਲ ਨਹੀਂ ਸੀ ਪਰ ਉਹਨਾਂ ਤੇ ਜਾਣ ਤੋਂ ਬਾਅਦ ਜਿਹੜਾ ਫਕਰੇ ਕੌਮ ਵਾਪਸ ਲੈਣਾ ਗਲਤ ਹੈ ਉਹਨਾਂ ਦਾ ਫਕਰੇ ਕੌਮ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਬਰਕਰਾਰ ਰਹਿਣਾ ਚਾਹੀਦਾ ਕਿ ਦੇਖੋ ਇਹਦੇ ਜਿਨ੍ਹਾਂ ਨੇ ਵਾਪਸ ਲਿਆ ਉਹਨਾਂ ਤੋਂ ਪੁੱਛੋ ਬਾਕੀ ਇਸ ਵੇਲੇ ਲੋੜਾ ਕੌਮ ਦੀ ਏਕਤਾ ਦੀ ਇਤفاق ਦੀ ਕੌਮ ਤੇ ਚਤਰਫਾ ਦੇ ਪੰਜਾਬ ਤੇ ਹਮਲੇ ਹੋ ਰਹੇ ਆ ਉਹਦੇ ਲਈ ਆਪਾਂ ਇੱਕਜੁੱਟ ਹੋ ਕੇ ਉਹਨਾਂ ਨੂੰ ਸਾਹਮਣਾ ਕਰੀਏ ਤੇ ਪੰਜਾਬ ਤੇ ਪੰਥ ਨੂੰ ਤਕੜਾ ਕਰੀਏ ਸਰਬ ਆਪ ਜੀ ਬਾਰੇ ਸੀਐਮ ਵੱਲੋਂ ਜਿਹੜਾ ਪਿਛਲੇ ਦਿਨੀ ਬਿਆਨਬਾਜ਼ੀ ਕੀਤੀ ਗਈ ਸੀ ਇਹਦੇ ਬਾਰੇ ਕੀ ਕਹਿਣਾ ਚਾਹੋ ਉਹ ਦੇਖੋ ਬਿਆਨਬਾਜ਼ੀ ਉਹਨੋਂ ਦੇ ਬਾਰੇ ਮੈਂ ਕੀ ਬੋਲਾਂ ਬਹੁਤ ਸਾਰੇ ਗੱਲਾਂ ਹੁੰਦੀਆਂ ਆਉਧਿਆਂ ਦਾ ਸਤਿਕਾਰ ਹੁੰਦਾ ਸੀਐਮ ਦਾ ਇੱਕ ਆਪਣਾ ਰਤਬਾ ਪਰਾਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਹ ਸਾਰੇ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਕੱਲੇ ਸਿੱਖਾਂ ਦਾ ਹੀ ਗੁਰੂ ਨਾਨਕ ਨਾਮ ਲੈਵਾ ਵੀ ਗੱਲ ਨੂੰ ਮੰਨਦੇ ਮੈਨੂੰ ਚੇਤੇ ਆ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਲੇ ਜਦੋਂ ਇੱਥੇ ਸੀ ਉਸ ਵੇਲੇ ਦੇ ਸਿੰਘ ਸਾਹਿਬ ਨੇ ਇੱਕ ਉਹਨਾਂ ਨੂੰ ਆਖਿਆ ਵੀ ਤੁਸੀਂ ਹਥਿਆਰ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣਾ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਹਥਿਆਰ ਲੈ ਕੇ ਅੰਦਰ ਨਹੀਂ ਗਏ ਉਹਨਾਂ ਨੇ ਬਾਹਰੋਂ ਹੀ ਨਮਸਕਾਰ ਕੀਤੀ ਤਾ ਕਿਸੇ ਨੇ ਪੁੱਛਿਆ ਆਪੇ ਤੁਸੀਂ ਹੁਣ ਅੰਦਰ ਨਹੀਂ ਜਾਣੇ ਤੁਸੀਂ ਬਾਹਰੋਂ ਹੀ ਨਮਸਕਾਰ ਕਰ ਰਹੇ ਆਂ ਤੇ ਉਹ ਕਹਿੰਦੇ ਵੀ ਸਿੰਘ ਸਾਹਿਬ ਦਾ ਇੱਕ ਪਾਸੇ ਆਦੇਸ਼ ਆ ਵੀ ਹਥਿਆਰ ਲੈ ਕੇ ਜਾਣਾ ਨਹੀਂ ਦੂਜੇ ਪਾਸੇ ਗੁਰੂ ਸਾਹਿਬ ਦਾ ਆਦੇਸ਼ ਆ ਕਿ ਆਪਾਂ ਹਮੇਸ਼ਾ ਸ਼ਸਤਰ ਧਾਰੀ ਰਹਿਣਾ ਵਾ ਤੇ ਇਸ ਕਰਕੇ ਨਾ ਮੈਂ ਗੁਰੂ ਦਾ ਬਚਨ ਟਾਲ ਸਕਦਾ ਨਾ ਮੈਂ ਸਿੰਘ ਸਾਹਿਬ ਦਾ ਟਾਲ ਇਹ ਸਤਕਾਰ ਆ ਉਹ ਗਿਆ ਹੀ ਨਹੀਂ ਇਨ੍ਹਾਂ ਪਦਵੀਆਂ ਦੇ ਉੱਤੇ ਬੈਠੇ ਹੋਏ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡੇ ਬੋਲ ਕਿਹਦੇ ਹੋਣ ਅਸੀਂ ਬਹੁਤ ਸਤਿਕਾਰਯੋਗ ਰੁਤਬਿਆਂ ਦੇ ਉੱਤੇ ਬੈਠੇ ਹੋਏ ਹਾਂ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਉਹਨਾਂ ਦੇ ਆਗੂ ਆ ਇਸ ਕਰਕੇ ਹਰ ਇੱਕ ਨੂੰ ਇਸ ਗੱਲ ਦਾ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ ਪ੍ਰਧਾਨ ਮੰਤਰੀ ਮਾਨ ਨੇ ਕਿਹਾ ਸੀ ਕਿ ਮੇਰੇ ਕੋਲ ਬਹੁਤ ਪਟਾਰਾ ਵਾ ਸ਼ਰੂਨ ਦੀ ਕਮੇਟੀ ਦੇ ਵਿਰੁੱਧ ਕੱਲ ਦੀ ਜਿਹੜੀ ਕਾਰਵਾਈ ਆ ਉਹ ਕਿਤੇ ਬਦਲੇ ਦੀ ਭਾਵਨਾ ਦੇ ਨਾਲ ਦੇ ਤੈਅ ਤੇ ਹਾਂਜੀ ਹਾਂਜੀ ਹੋ ਸਕਦਾ ਦੇਖੋ ਰਾਜਨੀਤੀ ਤੇਥੇ ਬਹੁਤ ਚੱਲਦੀ ਆ ਬਾਕੀ ਮੈਂ ਸਮਝਦਾ ਧਿਆਨ ਭਟਕਾਉਣ ਦਾ ਵੀ ਕਾਰਨ ਹੋ ਸਕਦਾ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਆ ਬਹੁਤ ਇੱਥੇ ਜਿਹੜੇ ਇੱਥੇ ਰੋਜ਼ ਕਈ ਥਾਵਾਂ ਦੇ ਉੱਤੇ ਨਜਾਇਜ਼ ਲੋਕ નિર્ਦੋਸ਼ ਮਾਰੇ ਵੀ ਜਾਂਦੇ ਆ ਆ ਹੁਣਾਂ ਜਿੰਡੇ ਵਾਲੇ ਲਾਗੇ ਇੱਕ ਮੁੰਡਾ ਜਿਹੜਾ ਵਾ ਪੁਲਿਸ ਰਸਤੇ ਦੇ ਵਿੱਚ ਮਰਿਆ ਹੋਰ ਨਸ਼ਿਆਂ ਦੀਆਂ ਗੱਲਾਂ ਵਾ ਤਾਂ ਕਈ ਵਾਰੀ ਹੁੰਦਾ ਵਾ ਵੀ ਇਧਰੋਂ ਧਿਆਨ ਭਟਕਾਉਣ ਦੇ ਲਈ ਕੋਈ ਨਵਾਂ ਮੁੱਦਾ ਲਿਆਓ ਬਾਕੀ ਮੈਂ ਫੇਰ ਕਹਿੰਨਾ ਸਿੱਖ ਸੰਸਥਾਵਾਂ ਸਮਰਾਥਾ ਆਪਣਾ ਪ੍ਰਬੰਧ ਚੁਣੌਣ ਲਈ ਤੇ ਸਿੱਖ ਸੰਸਥਾਵਾਂ ਦੇ ਮਾਮਲੇ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ ਤੇ ਮੈਂ ਕਾਮਨ ਨੂੰ ਵੀ ਅਪੀਲ ਕਰਦਾ ਕਈ ਵਾਰੀ ਇਮੋਸ਼ਨਲੀ ਇਹ ਲੱਗਦਾ ਹੁੰਦਾ ਭਈ ਇਹ ਠੀਕ ਕਰ ਰਿਹਾ ਹੈ ਪਰ ਅਸੀਂ ਰਾਖ ਹੋਲ ਦਿੰਨੇ ਆ ਕਿ ਕੱਲ ਨੂੰ ਮੰਨ ਲਓ ਕੋਈ ਹੋਰ ਵੀ ਇੱਥੇ ਗਲਤੀ ਹੋ ਜੇ ਅ ਅੰਦਰ ਪ੍ਰਬੰਧ ਦੇ ਵਿੱਚ ਤੇ ਕੀ ਅਸੀਂ ਪੁਲਿਸ ਨੂੰ ਅੰਦਰ ਆਉਣ ਦੀ ਇਜਾਜ਼ਤ ਦੇਵਾਂਗੇ ਮਾਮਲਿਆਂ 'ਚ ਦਖਲ ਦੇਣ ਦਾ ਇਜਾਜ਼ਤ ਦੇਵਾਂਗੇ ਇਹ ਕਿਤੇ ਨਾ ਕਿਤੇ ਜਿਹੜੀ ਸਾਜ਼ਿਸ਼ਾ ਪਹਿਲਾਂ ਤੋਂ ਹੀ ਪਹਿਲਾਂ ਸ਼੍ਰੋਮਣੀ ਕਮੇਟੀ ਤੋੜੀ ਕਿਤੇ ਨਾ ਕਿਤੇ ਉਹਨੂੰ ਕਮਜ਼ੋਰ ਕਰਨ ਦੀ ਤੋੜਨ ਦੀਆਂ ਸਾਰੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਨੀਤੀਆਂ ਚੱਲਦੀਆਂ ਕਿਤੇ ਨਾ ਕਿਤੇ ਉਹਦੇ ਨਾਲੇ ਜੋੜ ਤੋੜੇ ਦਾ ਹੈਗਾ ਜਾ ਵੀ ਪਾਦਰ ਨਹੀਂ ਇੱਕ ਵਾਰ ਫਿਰ ਪੰਜਾਬ ਸਰਕਾਰ ਨੂੰ ਬੱਚੇ ਨੂੰ ਕਿਹਾ ਗਿਆ ਕਿ ਪਹਿਰਾਵੇ ਸਕੂਲਾਂ ਤੋਂ ਹੋ ਜੇ ਪਾ ਕੇ ਆਓ ਕਈਆਂ ਸਕੂਲਾਂ ਦੇ ਵਿੱਚ ਕੜਿਆ ਨੂੰ ਲੈ ਕੇ ਮੁੱਦਾ ਬਣਿਆ ਹੋਇਆ ਤੇ ਤੇ ਕੀ ਚਾਹ ਚਾਉਂਦੇ ਦੇਖੋ ਜਿਹੜਾ ਮੇਰੇ ਧਿਆਨ ਪੰਜਾਬ ਚ ਆਊਗਾ ਨਾ ਕੜੇ ਲਵਾਉਂਦੇ ਆ ਤੇ ਮੈਂ ਖੁਦ ਉੱਥੇ ਜਾਊਗਾ ਕੜੇ ਨਹੀਂ ਲੈਣ ਦੇਣੇ ਜੇ ਇੱਥੇ ਮੇਰੇ ਧਿਆਨ ਵਾਲੇ ਦੁਆਲੇ ਵੀ ਕਿਤੇ ਆਜੂਗਾ ਇਹ ਗਲਤ ਗੱਲ ਆ ਪਰ ਜਿਹੜਾ ਸਰਕਾਰ ਇਹਨਾਂ ਕਿਤੇ ਸਰਕਾਰ ਨੂੰ ਸਮਝ ਹੋਣੀ ਚਾਹੀਦੀ ਆ ਭਈ ਸਾਬ ਜਾਦਿਆਂ ਜਾਂ ਗੁਰੂ ਦੇ ਪਰਿਵਾਰ ਦੇ ਕੋਈ ਕਿਰਦਾਰ ਨਹੀਂ ਕੀਤੇ ਜਾ ਸਕਦੇ ਨਾ ਵੈਸੇ ਨਾ ਐਨੀਮੇਸ਼ਨ ਹੁੰਦੇ ਆ ਤੇ ਨਾ ਦੂਜੇ ਹੁੰਦੇ ਆ। ਤੋ ਇਸ ਕਰਕੇ ਇਹਨਾਂ ਨੂੰ ਇਨੀ ਸਮਝ ਚਾਹੀਦੀ ਮੈਂ ਫਿਰ ਕਿੰਨਾ ਵਾਰ-ਵਾਰ ਵੀ ਇਹਨਾਂ ਨੂੰ ਸਿਆਣੇ ਸਿੱਖਾਂ ਦੀ ਜਸਵੰਤ ਸਿੰਘ ਜਸ ਵਰਗੇ ਬੈਠੇ ਸਾਡੇ ਹੋਰ ਤੁਸੀਂ ਸਾਰੇ ਗੁਰਮੁਖ ਬੈਠੇ ਹੋ ਤੇ ਤੁਹਾਡੇ ਕੋਲੋਂ ਸਲਾਹ ਲੈ ਲਿਆ ਕਰਨਾ। ਤੁਹਾਡੇ ਕੋਲ ਜਦੋਂ ਸਰਕਾਰ ਦੇ ਨਮਾਇंदे ਆਉਂਦੇ ਤੁਸੀਂ ਸਲਾਹ ਦੇ ਦਿਆ ਕਰੋ ਤੇ ਮੇਰੇ ਸਾਹਬ ਨਾਲੇ ਗਲਤੀਆਂ ਨਾ ਕਰਨਾ। ਸਿੰਘ ਸਾਹਿਬ ਜੀ ਅੰਦਰ ਅੰਦਰ ਦੇਖਿਆ ਗਿਆ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਅੱਜ ਦੇਖਿਆ ਗਿਆ ਜੀ ਜਦੋਂ VIP ਟ੍ਰੀਟਮੈਂਟ ਦਿੱਤਾ ਗਿਆ ਇੰਨੀ ਕੋ ਜਿਆਦਾ ਪੁਲਿਸ ਸੀਗੀ ਪੱਗਾਂ ਲੱਥੀਆਂ ਧੱਕੇ ਮਾਰੇ ਕੇ ਪੱਤਰਕਾਰਾਂ ਦੇ ਰਮਾਲ ਤੱਕ ਬਾਲ ਤੱਕ ਪੱਟੇ ਗਏ ਇਹ ਕਿਵੇਂ ਦੇਖ ਰਹੇ ਹੋ ਸਜਖੰਡ ਦੀ ਹਜ਼ੂਰੀ ਦੇ ਵਿੱਚ ਇਹ ਦਰਬਾਰ ਸਾਹਿਬ ਦੀ ਪਰਿਸਰ ਦੇ ਅੰਦਰ ਪੁਲਿਸ ਦੀ ਗੁੰਡਾਗਰਦੀ ਅੰਦਰ ਤੱਕ ਆ ਚੁੱਕੀ ਹੈ ਅਸੀਂ ਕਿਉਂ ਨਹੀਂ ਉਹਨਾਂ ਨੂੰ ਬਾਹਰ ਰੋਕਦੇ ਕਿਉਂ ਸਾਡੇ ਕੋਲ ਐਸਪੀਸੀ ਟਾਸਕ ਫੋਰਸ ਹੈਗੀ ਹੈ ਤਾਂ ਕਿਉਂ ਨਹੀਂ ਟਾਸਕ ਫੋਰਸ ਜਾ ਕੇ ਉਹ ਕਿਸੇ ਵੀ ਆਈਪੀ ਨੂੰ ਜਿਹੜਾ ਹੈ ਹਮਮੱਥਾ ਟਕਾ ਸਕਦੇ ਪੁਲਿਸ ਅੰਦਰ ਗੁੰਡਾਗਰਦੀ ਕਰਦੀ ਹੈ ਜੀ ਗਲਤ ਹੈ ਦੇਖੋ ਮੇਰੇ ਤੇ ਧਿਆਨ ਦਿਨੇ ਤੁਸੀਂ ਬਣੇ ਲੈਣਾ ਗਲਤ ਵਾਇ ਨਹੀਂ ਹੋਣਾ ਚਾਹੀਦਾ ਬਾਕੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕਰਾਂਗੇ ਅੱਗੇ ਤੋਂ ਇਦਾਂ ਦਾ ਕੁਝ ਨਾ ਹੋਵੇ ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਵਾ ਨਾ ਡਿੱਠੇ ਸੱਬੇ ਥਾਵ ਨਹੀਂ ਤੁੱਟ ਜਿਹਾ ਸਾਰੇ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ ਔਰ ਇੱਥੇ ਰਾਣਾ ਰੰਕ ਬਰਾਬਰੀ ਵੀ ਆ ਇੱਥੇ ਕੋਈ ਵੱਡਾ ਨਹੀਂ ਆ ਕੋਈ ਨੀਵਾ ਨਹੀਂ ਆ ਹਾਂ ਠੀਕ ਆ ਕਈ ਵਾਰੀ ਪ੍ਰੋਟੋਕਾਲ ਹੋ ਸਕਦਾ ਪਰ ਉਹਦੇ ਲਈ ਮੈਂ ਸਮਝਦਾ ਵੀ ਸ਼੍ਰੋਮਣੀ ਕਮੇਟੀ ਸਮਰੱਥ ਆ ਉਹ ਪ੍ਰੋਟੋਕਾਲ ਦਾ ਪਾਲਣ ਕਰਾ ਸਕਦੀ ਆ ਪੰਜਾਬ ਸਰਕਾਰ ਨੂੰ ਜਾਂ ਜਿਹੜੀ ਵੀ ਪੁਲਿਸ ਵਾ ਇਹਨਾਂ ਨੂੰ ਗ੍ਰੇਜ਼ ਕਰਨਾ ਚਾਹੀਦਾ ਅੱਗੇ ਤੋਂ ਮੈਂ ਤਗੀਦ ਵੀ ਕਰਦਾ ਵਾਂ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹਾ ਕੰਮ ਆਪਾਂ ਬਿਲਕੁਲ ਨਹੀਂ ਚੱਲਣ ਦਵਾਂਗੇ ਖਾਸ ਕਰਕੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਇਹ ਫੇਰ ਮੈਂ ਉਹ ਹੀ ਗੱਲ ਕਹਿਣਾ ਵੀ ਕਿਤੇ ਨਾ ਕਿਤੇ ਆਪਣਾ ਦਬਦਬਾ ਵਧਾਉਣ ਦੀ ਗੱਲ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਉਹ ਨਹੀਂ ਸੰਕਟ ਨਹੀਂ ਹੁੰਦੀ ਜਿੰਨੀ ਅੰਦਰ ਫੋਰਸਸ ਵਿੱਚ ਕਿੰਨਾ ਦਿਨਾਂ ਚ ਜਦੋਂ 6 ਜੂਨ ਦਾ ਦੇਖੋ ਇਹ ਤਾਂ ਇਹਨਾਂ ਸਾਰਿਆਂ ਨੂੰ ਆਪ ਹੀ ਚਾਹੀਦਾ ਨਾ ਅਸੀਂ ਅਸੀਂ ਸਾਰੇ ਗੁਰੂ ਕਰਕੇ ਗੁਰੂ ਸਮਰਾਥਾ ਔਰ ਹਮਰੀ ਕਰੋ ਹੱਥ ਦਾ ਰੱਛਾ ਸਾਡਾ ਰੱਖਾ ਵੀ ਹੈਗਾ ਪ੍ਰਮਾਤਮਾ ਗੁਰੂ ਆ ਤਾਂ ਇਹਨਾਂ ਨੂੰ ਆਪ ਹੀ ਚਾਹੀਦਾ ਵੀ ਇਦਾਂ ਦਾ ਹੋਰ ਆਪਾਂ ਕ੍ਰੀਏਟ ਨਾ ਕਰੀਏ ਜਿਹਦੇ ਨਾਲ ਲੋਕਾਂ ਦੇ ਵਿੱਚ ਕੋਈ ਇਦਾਂ ਦੀ ਭਾਵਨਾ ਜਿਹੜੀ ਉਹ ਪੈਦਾ ਹੋਵੇ ਸੰਜਮ ਜਾਗਤਾ ਤੇ ਗੁਰੂ ਦੀ ਮਰਿਆਦਾ ਦਾ ਖਿਆਲ ਸਾਰਿਆਂ ਨੂੰ ਰੱਖਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜੀ ਕਿ ਆਪ ਜੀ ਨੇ ਜਿਹੜੇ ਜਿਹੜੇ ਕੀਤਾ ਜਿਹੜੀ 8000 ਦਰਜ ਹੋਈ ਆ ਤਾਂ ਆਪਕੋ ਮਾਮਲੇ ਨਾਲ ਦਖਲ ਅੰਦਾਜ਼ੀ ਆ ਸਰਕਾਰਾਂ ਦੀ ਕਿ ਇਸ ਮਾਮਲੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੀ ਮੀਟਿੰਗ ਭਲਾਈ ਜਾ ਸਕਦੀ ਹੈ ਉਹਨਾਂ ਨੇ ਕਿਉਂਕਿ ਉਹ ਤਾਂ ਗ੍ਰਿਫਤਾਰੀਆਂ ਕਰਨ ਵਾਲੇ ਆ ਜੀ ਜੋ ਸਾਡੇ ਤੱਕ ਸੂਤਰਾਂ ਤੋਂ ਪਤਾ ਲੱਗਿਆ ਜੀ ਆਉਣ ਵਾਲੇ ਸਮੇਂ 'ਚ ਉਹ 16 ਦੇ ਹੋਲੀ ਹੋਲੀ ਕਰਕੇ ਜਿਹੜੇ ਤੁਹਾਡੇ ਮੋਹ ਮੈਂ ਤੇ ਵੇਖੋ ਆਪਣੇ ਸਿੱਖ ਕੌਮ ਨੂੰ ਅਪੀਲ ਕਰ ਸਕਦਾ ਹਾਂ ਗੁਰੂ ਨੇ ਸਾਨੂੰ ਬਵੇਕਸ਼ੀਲ ਬਣਾਇਆ ਕਈ ਵਾਰੀ ਕੀ ਹੁੰਦਾ ਹੁੰਦਾ ਕਿ ਸਾਨੂੰ ਠੀਕ ਲੱਗ ਰਿਹਾ ਵੀ ਇਹ ਠੀਕ ਆ ਪਰ ਉਹਦੇ ਪਿੱਛੇ ਮਨਸ਼ਾ ਬਹੁਤ ਮਾੜੀ ਹੁੰਦੀ ਆ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕਿਉਂਕਿ ਸੰਗਠਿਤ ਸੰਸਥਾਵਾਂ ਸਾਡੀਆਂ ਆ ਤਾਂ ਸਿੱਖਾ ਨੂੰ ਇਹਦੇ ਉੱਤੇ ਗੌਰ ਜ਼ਰੂਰ ਰੱਖਣਾ ਚਾਹੀਦਾ ਇਹ ਨਾ ਹੋਵੇ ਕਿ ਅੱਜ ਅਸੀਂ ਇੱਕ ਮਾਮਲੇ ਦੇ ਵਿੱਚ ਉਹਨਾਂ ਨੂੰ ਦਖਲ ਦੀ ਖੋਲ ਦਿੱਤੀ ਆ ਕੱਲ ਨੂੰ ਹੋਰ ਮਾਮਲਿਆਂ ਦੇ ਵਿੱਚ ਉਹ ਦਖਲ ਦੇਣ ਤੇ ਹੌਲੀ-ਹੌਲੀ ਉਹ ਕਹਿਣ ਕਿ ਪ੍ਰਬੰਧ ਹੀ ਸਾਡੇ ਮੁਤਾਬਕ ਚੱਲੇ ਇਹ ਗੁਰੂ ਦਾ ਕੰਮ ਆ ਇਹ ਜਦੋਂ ਗੁਰਦੁਆਰਾ ਐਕਟ ਸ਼ਰੂਮਣੀ ਕਮੇਟੀ ਦਾ ਬਣਿਆ ਤੇ ਉਹਦੇ ਮੁਤਾਬਕ ਹੀ ਹੋਣਾ ਬਾਕੀ ਤੁਹਾਨੂੰ ਸਾਰੇ ਮਤੇ ਮਿਲ ਜਾਣਗੇ ਉਹਨੂੰ ਜਰਨਲਾਈਜ਼ ਕਰ ਦਿਆ ਸਰਕਾਰ ਸਾਹਿਬ ਦੇ ਉੱਤੇ ਹਮਲੇ ਦੀ ਗੱਲ ਕੀਤੀ ਸੀ ਬੰਬ ਲਗਾਉਣ ਦੀ ਗੱਲ ਕੀਤੀ ਸੀ ਸਰਕਾਰ ਦਾਅਵੇ ਕਰਦੀ ਰਹੀ ਸੀ ਆਪਾਂ 2-4 ਦਿਨ ਚੋਂ ਟ੍ਰੇਸ ਕਰ ਲਨਾਂ ਉਹ ਤੇ ਸਰਕਾਰ ਕੋ ਟ੍ਰੇਸ ਨਹੀਂ ਹੋਇਆ ਜਿਹੜੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਿਆਰ ਕਰ ਦਿੱਤੀ ਕੀ ਉਹਦੇ ਵਿੱਚ ਸਿੱਧਾ ਦਖਲ ਦਿੱਤਾ ਜਾ ਰਿਹਾ ਕਿ ਸਰਕਾਰ ਜਿਹੜੇ ਆਪਣੇ ਕਾਨੂੰਨੀ ਕਾਰਜ ਜਿੱਤੇ ਕਰਨੇ ਆ ਉਹ ਮੁਕੰਮਲ ਨਹੀਂ ਕਰ ਪਾਦੀ ਪਰ ਧਾਰਮਿਕ ਕੰਮਾਂ ਦੇ ਵਿੱਚ ਦਖਲ ਦੇਣਦਾ ਹੀ ਆ ਉਹ ਜਿਹੜੇ ਵੇਦਧੀਆਂ ਵੀ ਹੁੰਦੀਆਂ ਨੇ ਗੁਰੂ ਘਰਾਂ ਦੇ ਵਿੱਚ ਉੱਥੇ ਵੀ ਚੁੱਪ ਕਰ ਜਾਂਦੀ ਆ ਕਿਦਾਂ ਤਾਂ ਮੈਂ ਕਹਿੰਦਾ ਜੀ ਵੀ ਰਾਜਨੀਤਿਕ ਮਨਸ਼ਾ ਵਾ ਇਹਦਾ ਨਹੀਂ ਕਰਨਾ ਚਾਹੀਦਾ ਸਾਡੀਆਂ ਸੰਸਥਾਵਾਂ ਸਮਰਾਥਾ ਬਾਕੀ ਜਿਸ ਤਰੀਕੇ ਦਾ ਸਿਸਟਮ ਚੱਲ ਰਿਹਾ ਇਹ ਠੀਕ ਨਹੀਂ ਆ ਬਾਕੀ ਪੰਥ ਵੀ ਸਮਰਾਥਾ ਤੇ ਪੰਥ ਤਗੜਾ ਵਾ ਤੇ ਪੰਥ ਪਛਾਣ ਆਖਰੀ ਸਵਾਲ ਇਹ ਜੀ ਹਜੋਤ ਸਿੰਘ ਬੈਂਸੂ ਜਿਸ ਦਿਨ ਇਥੋਂ ਸਜ਼ਾ ਲਗਾਈ ਗਈ ਉਸ ਨੋਟੀਫਿਕੇਸ਼ਨ ਦੇ ਵਿੱਚ ਉਹ ਆਦੇਸ਼ ਦੇ ਵਿੱਚ ਤੁਸੀਂ ਲਿਖਿਆ ਨੀਚੇ ਤਰੀ ਕਾਸਕਾ ਸਰ ਤੋਂ ਹੁਕਮ ਜਾਰੀ ਹੋਏ ਸੀ ਕਿ ਸ਼ਹੀਦੀ ਦਿਹਾੜੇ ਮਨਾਉਣ ਦੇ ਵਿੱਚ ਸਰਕਾਰ ਸਾਡਾ ਸਹਿਯੋਗ ਕਰੇ ਪ੍ਰਬੰਧ ਦੇ ਕੇ ਪਰ ਉਹਦੇ ਉਲਟ ਜਾ ਕੇ ਸਰਕਾਰ ਵੱਲੋਂ ਫੇਰ ਦੁਬਾਰਾ ਤੋਂ ਉੱਥੇ ਜਾ ਕੇ ਸਾਰੇ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਗਏ ਇਸ ਤਰ੍ਹਾਂ ਐਸਜੀਪੀਸੀ ਦਾ ਪੇਜ ਜੋ ਹੈ ਉਹ ਵੀ YouTube ਬੰਦ ਕਰਾਇਆ ਗਿਆ ਕਿਵੇਂ ਦੇਖ ਰਹੇ ਹੋ ਕਿ ਇਹ ਕੁਲੰਘਣਾ ਨਹੀਂ ਕਹਿ ਸਕਦੇ ਅਸੀਂ ਆਦੇਸ਼ ਦੀ ਕੁਲੰਘਣਾ ਕੀਤੀ ਤੇ ਘਟਿਆ ਕੀ ਹਾਂਜੀ ਕੁਝ ਨਹੀਂ ਘਟਿਆ ਇਹਨਾਂ ਨੇ ਤੁਸੀਂ ਮੰਨਦੇ ਹੋ ਕੁਲੰਘਣਾ ਹੈ ਦੇਖੋ ਜਿਹੜੇ ਗੁਰੂ ਤੋਂ ਬੇਮਖ ਹੋ ਜਾਣਨਾ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ ਇਹ ਬੇਮੁਖ ਹੋਏ ਤੇ ਫਿਰ ਖਟਿਆ ਵੀ ਕੀ ਆ ਕੋਈ ਪ੍ਰਾਪਤੀ ਹੋਈ ਆ ਸਵਾਏ ਫੋਟਮਾ ਲਾਉਣ ਤੋਂ ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਆ ਔਰ ਮੈਂ ਇਹ ਵੀ ਇਹਨਾਂ ਨੂੰ ਕਹਿਣਾ ਵੀ ਜਿੱਥੇ ਜਿੱਥੇ ਲੱਗੀਆਂ ਸਤਕਾਰ ਦੇ ਨਾਲ ਲੋਹਾ ਕੇ ਉਹਨਾਂ ਦਾ ਸੰਸਕਾਰ ਕਰ ਦੇਣਾ ਚਾਹੀਦਾ ਉਹਨਾਂ ਦੇ ਬੇਅਦ ਵੀ ਨਹੀਂ ਹੋਣੀ ਚਾਹੀਦੀ ਜਿਹੜੀਆਂ ਜੜੀਆਂ ਵੀ ਤਸਵੀਰਾਂ ਤੇ ਬੁੱਤ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜਲ ਪਾਣੀ ਸਾਰਾ ਵਾਹਿਗੁਰੂ ਜੀ ਕੀ ਫਤਿਹ ਹੋਏ ਇਕੱਤਰ ਮਿਲੋ ਮੇਰੇ ਭਾਈ ਦਗਦਾ ਦੂਰ ਕਰੋ ਲਿਵ ਲਾਈ ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਇੱਕ ਥਾਂ ਤੇ ਬਹਿਣਾ ਸਿਖਾਇਆ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਵਿਚਾਰ ਚਰਚਾ ਕਰਨੀ ਸਿਖਾਈ ਔਰ ਇਹ ਵੀ ਆਖਿਆ ਜਦ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਸਰਵੋੱਚ ਤਖਤਾ ਔਰ ਸਮੇ ਸਮੇ ਦੇ ਉਤੇ ਇੱਥੇ ਜਿਹੜੇ ਪੰਥਕ ਫੈਸਲੇ ਹੁੰਦੇ ਆ ਜੇ ਕੋਈ ਸਿੱਖ ਨਿੱਜੀ ਤੌਰ ਦੇ ਉਤੇ ਜਾਂ ਫਿਰ ਪੰਥਕ ਤੌਰ ਦੇ ਉੱਤੇ ਗਲਤੀ ਕਰਦਾ ਉਹ ਆਪਣੀ ਭੁੱਲ ਗਲਤੀ ਨੂੰ ਮੰਨਦਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੁੰਦਾ ਤੇ ਸਾਡਾ ਸ਼ਾਨਾਮੱਤਾ ਇਤਿਹਾਸ ਆ ਕਿ ਜੋ ਸ਼ਰਨ ਆਵੇ ਤੇ ਸੰਕੰਠ ਲਾਏ ਇਹ ਬਿਰਧ ਸਵਾਮੀ ਸੰਧਾ ਇਥੇ ਸੱਚੇ ਪਾਤਸ਼ਾਹ ਦਾ ਇਹ ਸਖਤ ਬਖਸ਼ੰਦ ਦਾ ਬਾਅਦ ਸ਼ਰਤੇ ਕੋਈ ਨਿਮਰਤਾ ਦੇ ਨਾਲ ਝੁਕੇ ਮਾਫੀ ਮੰਗੇ ਗੁਰੂ ਸੰਗਤ ਕੋਲੋਂ ਗੁਰੂ ਗ੍ਰੰਥਕੋੜੋਂ